ਜੀ, ਜਦੋਂ ਅ, ਇਹ ਐਕਸ਼ਨ ਲਿੱਤਾ ਗਿਆ ਹੈ ਦੁਕਾਨਾਂ ਦੇ ਬਾਹਰ ਤੋਂ ਸਮਾਨ ਚੱਕਣੇ ਦਾ, ਤਾਂ ਇਸ ਤੋਂ ਪਹਿਲਾਂ ਦੁਕਾਨਦਾਰਾਂ ਨੂੰ ਕੋਈ ਅ, ਅ,
ਕੋਈ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ। ਉਹ ਨਾ ਸਾਡੇ ਨਾਲ ਕੋਈ ਰਾਏ ਕਰੀ ਉਹਨਾਂ ਨਾਲ, ਨਾ ਸਾਡੇ ਕੋਈ ਮਸ਼ਵਰਾ ਕਰਿਆ, ਆ ਕੇ ਬਾਜ਼ਾਰ 'ਚ ਹੱਲਾ ਬੋਲਤਾ।
ਕਿੱਥੇ ਆ ਵਾਰਨਿੰਗ? ਕਿੱਥੇ ਵਾਰਨਿੰਗ ਕਿਹੜੀ ਦਿੱਤੀ ਆ, ਦੱਸੋ ਸਾਨੂੰ। ਸਾਨੂੰ ਕਮੇਟੀ ਨੇ ਹੁਕਮ ਲਾਏ ਸੀਗੇ ਕਿ ਛੇ ਫੁੱਟ ਦੇ ਅੰਦਰ ਅੰਦਰ ਤੁਹਾਡਾ ਸਮਾਨ ਰਹਿਣਾ ਚਾਹੀਦਾ। ਸਾਡਾ ਸਾਰਾ ਸਮਾਨ ਛੇ ਫੁੱਟ ਦੇ ਅੰਦਰ।
ਪੰਜ ਫੁੱਟ ਅਸੀਂ ਫੁੱਟਪਾਥ ਬਣਾਇਆ, ਸਾਰੇ ਬਾਜ਼ਾਰ 'ਚ ਬਣਾਇਆ ਹੋਇਆ, ਇੱਧਰ ਵੀ ਇੱਧਰ ਵੀ, ਸੱਜੇ ਖੱਬੇ ਦੋਨੇ ਪਾਸੇ। ਜਿਹੜਾ ਕੋਈ ਪੰਜ ਫੁੱਟ ਦੇ ਬਾਹਰ ਆ, ਉਹ ਸਾਡੀ ਵੀ, ਅਸੀਂ ਵੀ ਕਹਿੰਦੇ ਵੀ ਚੱਕੋ ਉਹਨੂੰ।
ਉਸ ਬੰਦੇ ਨੇ ਸਾਡੀ ਇੱਕ ਨਹੀਂ ਸੁਣੀ ਹੈ ਔਰ ਉਹਨਾਂ ਮੇਰਾ ਘੱਟੋ ਘੱਟ ਸੱਠ ਸੱਠ ਹਜ਼ਾਰ ਦੇ ਕਾਊਂਟਰ ਜਿਹੜੇ ਉਹਨਾਂ ਚੱਕ ਕੇ ਟਰਾਲੀਆਂ ਸੁੱਟ ਦਿੱਤੇ ਆ। ਸਾਡਾ ਜਿਹੜਾ ਨੁਕਸਾਨ ਹੈ, ਉਹ ਭਰਪਾਈ ਇਹੀ ਬੰਦਾ ਕਰੇਗਾ, ਨਾ ਕਿ ਅਸੀਂ ਕਿਸੇ ਹੋਰ ਪਾਸੇ ਜਾਵਾਂਗੇ।
ਮੈਨੂੰ ਕਾਫੀ ਸਮੇਂ ਤੋਂ ਜਿਹੜੀਆਂ ਇੱਥੇ ਆਮ ਪਬਲਿਕ ਸੀ, ਉਹਦੇ ਵੱਲੋਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਦੁਕਾਨਦਾਰ ਬਹੁਤ ਜ਼ਿਆਦਾ ਆਪਣਾ ਸਮਾਨ ਹੈ ਜਿਹੜਾ ਉਹ ਬਾਹਰ ਸੜਕ ਤੇ ਅ, ਰੱਖ ਕੇ ਇਨਕਰੋਚਮੈਂਟ ਕੀਤੀ ਹੈ ਉਹਨਾਂ ਨੇ।
ਜਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਕੋਈ ਨੋਟਿਸ ਦਿੱਤਾ ਤੁਸੀਂ, ਤਾਂ ਕਹਿੰਦੇ ਮੈਂ ਬਿਨਾਂ ਨੋਟਿਸ ਦਿੱਤੇ ਕਾਰਵਾਈ ਕਰ ਸਕਦਾ। ਜਿੱਥੇ ਉਹ ਪਾਰਕਿੰਗ ਦੇ ਬਾਹਰ ਸਮਾਨ ਪਿਆ ਹੋਏਗਾ, ਉਹ ਚੱਕ ਸਕਦੇ ਆ, ਅਸੀਂ ਉਹਦਾ ਕੋਈ ਵਿਰੋਧ ਨਹੀਂ ਕਰਦੇ।
ਗੱਲ ਜੀ, Rozana Spokesman ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਮਨਜੀਤ ਮਾਨ। ਅੱਜ ਨਗਰ ਕੌਂਸਲ ਮੋਰਿੰਡਾ ਵੱਲੋਂ ਜਿਹੜਾ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ, ਉਸ ਨੂੰ ਹਟਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਉਸ ਤੋਂ ਬਾਅਦ ਦੁਕਾਨਦਾਰਾਂ ਨੇ ਰਲ ਕੇ ਵਿਰੋਧ ਕੀਤਾ ਹੈ ਤੇ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਂਦਾ ਤੁਹਾਨੂੰ ਮੋਰਿੰਡੇ ਦੀਆਂ ਕਿ ਦੁਕਾਨਦਾਰਾਂ ਨੇ ਸੜਕ ਦੇ ਵਿੱਚ, ਵਿਸ਼ਵਕਰਮਾ ਚੌਂਕ, ਇਹੀ ਚੌਂਕ ਦੇ ਵਿੱਚੋਂ ਚੰਡੀਗੜ੍ਹ ਨੂੰ ਸੜਕ ਜਾਂਦੀ ਹੈ, ਇਹੀ ਚੌਂਕ ਦੇ ਵਿੱਚੋਂ ਰੂਪਨਗਰ ਸ਼ਹਿਰ ਨੂੰ ਸੜਕ ਨੂੰ ਜਾਂਦੀ ਹੈ ਤੇ ਇਸੇ ਚੌਂਕ ਤੋਂ ਲੁਧਿਆਣੇ ਨੂੰ ਸੜਕ ਜਾਂਦੀ ਹੈ। ਮੇਨ ਚੌਂਕ ਜਿਹੜਾ ਬੰਦ ਕਰ ਦਿੱਤਾ ਹੈ ਦੁਕਾਨਦਾਰਾਂ ਨੇ ਰੋਸ ਵਜੋਂ ਕਿ ਉਹਨਾਂ ਦੀਆਂ ਦੁਕਾਨਾਂ ਦੇ ਅੱਗੇ ਤੋਂ ਜਿਹੜਾ ਸਮਾਨ ਨਗਰ ਕੌਂਸਲ ਵੱਲੋਂ ਲੈ ਕੇ ਗਏ ਹੈ, ਤਾਂ ਉਸ ਦਾ ਜਿਹੜਾ ਵਿਰੋਧ ਦੇ ਵਿੱਚ ਧਰਨਾ ਲਗਾ ਦਿੱਤਾ। ਆਪਾਂ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ ਕਿ ਅਹ, ਧਰਨਾ ਕਿਉਂ ਲਗਾਇਆ ਤੇ ਕੀ ਕੀ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮ- ਸਾਹਮਣਾ ਕਰਨਾ ਪੈ ਰਿਹਾ, ਤੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕੀ ਜਿਹੜਾ ਹੈਗਾ ਹੈ, ਜਿਹੜਾ ਸਮਾਨ ਜਿਹੜਾ ਦੁਕਾਨਦਾਰਾਂ ਦਾ ਬਾਹਰ ਸੀ ਜਾਂ ਯੈਲੋ ਲਾਈਨ ਦੇ ਅੰਦਰ ਸੀ। ਪ੍ਰਧਾਨ ਜੀ, ਅੱਜ ਦੁਕਾਨਦਾਰਾਂ ਨੇ ਜਿਹੜਾ ਧਰਨਾ ਲਗਾ ਦਿੱਤਾ ਵਿਸ਼ਵਕਰਮਾ ਚੌਂਕ ਦੇ ਵਿੱਚ, ਕਹਿੰਦੇ ਕਿ ਦੁਕਾਨਾਂ ਦੇ ਬਾਹਰ ਤੋਂ ਸਮਾਨ ਜਿਹੜਾ ਨਗਰ ਕੌਂਸਲ ਵਾਲਿਆਂ ਚੱਕਿਆ, ਕੀ ਕਹਿੰਦੇ ਨੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਪਹਿਲਾਂ ਦੇਖੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਆਪਾਂ ਨੇ ਪੰਜ ਫੁੱਟ ਉਹਨਾਂ ਨੂੰ ਫੁੱਟਪਾਥ ਦਿੱਤੀ ਵੀ ਆ, ਦੇਖੋ ਜੇ ਕੋਈ ਬਾਹਰ ਆ, ਨਜਾਇਜ਼ ਆ, ਉਹ ਆਪਾਂ ਚੱਕੋ, ਅਸੀਂ ਵੀ ਕਹਿੰਦੇ ਵੀ ਚੱਕੋ, ਇਹ ਵੀ ਕਹਿੰਦੇ ਵੀ ਚੱਕ ਲਓ, ਪਰ ਜਿਹੜਾ ਕੋਈ ਪੰਜ ਫੁੱਟ ਦੇ ਅੰਦਰ ਆ, ਉਹ ਚੱਕਣ ਦਾ ਸਾਡਾ ਕੋਈ ਹੱਕ ਨਹੀਂ ਹੈਗਾ। ਉਹ ਨਾ ਸਾਡੇ ਨਾਲ ਕੋਈ ਰਾਏ ਕਰੀ ਉਹਨਾਂ ਨਾਲ, ਨਾ ਸਾਡੇ ਕੋਈ ਮਸ਼ਵਰਾ ਕਰਿਆ, ਆ ਕੇ ਬਾਜ਼ਾਰ 'ਚ ਹੱਲਾ ਬੋਲਤਾ। ਦੇਖੋ, ਮੇਰੀ ਨੌਲੇਜ ਤੇ ਬਾਹਰ ਹੈ ਗੱਲ, ਮੈਂ ਤਾਂ ਆਪਣੇ ਦੁਕਾਨਦਾਰਾਂ ਦੇ ਨਾਲ ਆ, ਕੋਈ ਦਿੱਕਤ ਨਹੀਂ।
ਅਹ ਪ੍ਰਧਾਨ ਜੀ, ਜਦੋਂ ਅਹ, ਇਹ ਐਕਸ਼ਨ ਲਿੱਤਾ ਗਿਆ ਹੈ ਦੁਕਾਨਾਂ ਦੇ ਬਾਹਰ ਤੋਂ ਸਮਾਨ ਚੱਕਣੇ ਦਾ, ਤਾਂ ਇਸ ਤੋਂ ਪਹਿਲਾਂ ਦੁਕਾਨਦਾਰਾਂ ਨੂੰ ਕੋਈ ਅ, ਅ,
ਕੋਈ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ। ਦੇਖੋ ਜੀ, ਜਿਹੜੀ ਗੱਲ ਆ ਮੈਂ ਤੁਹਾਨੂੰ ਸਾਫ਼-ਸਾਫ਼ ਸਪਸ਼ਟ ਦੱਸ ਰਿਹਾ ਵੀ ਪੰਜ ਫੁੱਟ ਅਸੀਂ ਫੁੱਟਪਾਥ ਬਣਾਇਆ, ਸਾਰੇ ਬਾਜ਼ਾਰ 'ਚ ਬਣਾਇਆ ਹੋਇਆ, ਇੱਧਰ ਵੀ ਇੱਧਰ ਵੀ, ਸੱਜੇ ਖੱਬੇ ਦੋਨੇ ਪਾਸੇ। ਜਿਹੜਾ ਕੋਈ ਪੰਜ ਫੁੱਟ ਦੇ ਬਾਹਰ ਆ, ਉਹ ਸਾਡੀ ਵੀ, ਅਸੀਂ ਵੀ ਕਹਿੰਦੇ ਵੀ ਚੱਕੋ ਉਹਨੂੰ, ਕਿਉਂਕਿ ਇਹ ਬਾਜ਼ਾਰ ਆ ਜਿਹੜਾ ਤੰਗ ਹੋ ਜਾਂਦਾ ਜਦ ਬ- ਡਿਵਾਈਡਰ ਦੇ ਮੂਹਰੇ ਨਾ ਜਦੋਂ ਲੱਗਦੀਆਂ ਰੇਹੜੀਆਂ ਲੱਗ ਜਾਂਦੀਆਂ, ਅੱਗੇ ਹੋਰ ਕੋਈ ਕਾਰਵਾਈ ਹੋ ਜਾਂਦੀ ਹੈ, ਗਲਤ ਹੋ ਜਾਂਦਾ ਕੰਮ। ਅਸੀਂ ਇਹਨਾਂ ਨੂੰ ਪੰਜ ਫੁੱਟ ਜਗ੍ਹਾ ਦਿੱਤੀ ਹੋਈ ਆ, ਉਹਦੇ ਤੇ ਲਾਣ ਦਾ ਇਹਨਾਂ ਦਾ ਅਸੀਂ ਕਹਿੰਦੇ ਵੀ ਅਧਿਕਾਰ ਆ। ਦੇਖੋ, ਦੁਕਾਨਦਾਰ ਵੀ ਸ- ਅਸੀਂ ਵੀ ਦੁਕਾਨਦਾਰਾਂ ਦੇ ਨਾਲ ਆ, ਦੁਕਾਨਦਾਰ ਸਾਡੇ ਨਾਲ ਆ। ਜੇ ਟੈਕਸ ਭਰਨਗੇ ਤਾਂ ਸਰਕਾਰਾਂ ਚੱਲਣਗੀਆਂ ਸਾਰੇ, ਤਾਂ ਸਾਰੇ ਕੰਮ ਹੋਣਗੇ, ਤਾਂ ਤਨਖਾਹ ਮਿਲਣਗੀਆਂ। ਮੈਂ ਇਹ ਕਹਿੰਦਾ ਵੀ ਜਿਹੜਾ ਪੰਜ ਫੁੱਟ ਦੇ ਅੰਦਰ ਆ, ਜਿਹੜੇ ਨੇ ਆਪਣੇ ਡਿਵਾਈਡਰ ਤੇ ਰੱਖਿਆ ਵਾ, ਉਹ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਨਾ ਸਾਡੇ ਅਫਸਰਾਂ ਨੂੰ, ਨਾ ਸਾਡੇ ਕਿਸੇ ਸਟਾਫ ਨੂੰ।
ਤੇ ਸਰ, ਜਿਹੜਾ ਜਿਵੇਂ ਐਕਸ਼ਨ ਲਿੱਤਾ ਨਗਰ ਕੌਂਸਲ ਨੇ, ਤੇ ਹੁਣ ਅ, ਦੁਕਾਨਦਾਰਾਂ ਦਾ ਇਹ ਵੀ ਵਿਰੋਧ ਹੈ ਕਿ ਜਿਹੜਾ ਸਮਾਨ ਜਿਹੜੀ ਯੈਲੋ ਲਾਈਨ ਦੇ ਬਾਹਰ ਹੈ, ਉਹ ਨਗਰ ਕੌਂਸਲ ਵਾਲੇ ਕਹਿੰਦੇ ਕਿ ਉਹ ਪਾਰਕਿੰਗ ਦੀ ਜਗ੍ਹਾ ਤੇ ਦੁਕਾਨਦਾਰਾਂ ਦੇ ਇਹ ਸਮਾਨ ਰੱਖਿਆ ਹੋਇਆ ਤੇ ਦੁਕਾਨਦਾਰ ਕਿਤੇ ਰੱਖਣ।
ਨਹੀਂ, ਜਿਹੜਾ ਜਿਹੜਾ ਦੇਖੋ ਜੀ ਨਜਾਇਜ਼ ਬਾਹਰ ਰੱਖਿਆ ਵਾ, ਪੰਜ ਫੁੱਟ ਤੋਂ ਬਾਹਰ ਰੱਖਿਆ ਵਾ, ਉਹ ਨਜਾਇਜ਼ ਹੀ ਆ, ਉਹ ਤਾਂ ਮੈਂ ਹੀ ਕਹਿ ਰਿਹਾ ਵੀ ਉਹ ਰੱਖਣਾ ਨਹੀਂ ਚਾਹੀਦਾ ਦੁਕਾਨਦਾਰਾਂ ਨੂੰ। ਦੁਕਾਨਦਾਰਾਂ ਨੂੰ ਵੀ ਸਹਿਯੋਗ ਦੁਕਾਨਦਾਰਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਕਮੇਟੀ ਦਾ।
ਠੀਕ ਹੈ,
ਪੰਜ ਫੁੱਟ ਤੇ ਜਿਹੜਾ ਬਾਹਰ ਆ ਉਹ ਨਜਾਇਜ਼ ਆ।
ਠੀਕ ਹੈ, ਮਿਹਰਬਾਨੀ, ਮਿਹਰਬਾਨੀ।
ਹਾਂ।
ਸੋ ਪ੍ਰਧਾਨ ਜੀ ਕਹਿੰਦੇ ਕਿ ਨਗਰ ਕੌਂਸਲ ਦਾ ਜਿਹੜੀ ਜਿਹੜੀ ਕਾਰਵਾਈ ਹੈ, ਤਾਂ ਇਸ ਦੇ ਨਾਲ ਅ, ਗੱਲਬਾਤ ਕਰ ਲੈਂਦੇ ਆ ਦੁਕਾਨਦਾਰਾਂ ਨਾਲ ਵੀ। ਜਨਾਬ, ਤੁਹਾਡੀ ਦੁਕਾਨ ਦੇ ਅੱਗੇ ਤੋਂ ਸਮਾਨ ਚੱਕ ਕੇ ਲੈ ਗਏ ਆ, ਤਾਂ ਕੀ ਕਹਿੰਦੇ ਆ?
ਸਰ, ਅਸੀਂ ਜੋ ਸਾਨੂੰ ਕਮੇਟੀ ਨੇ ਹੁਕਮ ਲਾਏ ਸੀਗੇ ਕਿ ਛੇ ਫੁੱਟ ਦੇ ਅੰਦਰ ਅੰਦਰ ਤੁਹਾਡਾ ਸਮਾਨ ਰਹਿਣਾ ਚਾਹੀਦਾ, ਸਾਡਾ ਸਾਰਾ ਸਮਾਨ ਛੇ ਫੁੱਟ ਦੇ ਅੰਦਰ। ਔਰ ਅਸੀਂ ਏਓ ਸਾਹਿਬ ਨੂੰ ਬੇਨਤੀ ਕੀਤੀ ਜਾਂ ਜਿਹੜਾ ਵੀ ਇਹਨਾਂ ਦਾ ਨੁਮਾਇੰਦਾ ਸੀਗਾ ਉਹਨੂੰ ਬੇਨਤੀ ਕੀਤੀ, ਸਾਨੂੰ ਆ ਸਾਡੀ ਐਸਡੀਐਮ ਸਾਹਿਬ ਨਾਲ ਬੈਠ ਕੇ ਗੱਲ ਹੋਈ ਆ। ਆ ਪ੍ਰਧਾਨ ਜੀ ਖੁਦ ਕਹਿ ਰਹੇ ਆ ਵੀ ਅਸੀਂ ਕਿ ਤੁਸੀਂ ਜਾਇਜ਼ ਹੈ। ਉਸ ਬੰਦੇ ਨੇ ਸਾਡੀ ਇੱਕ ਨਹੀਂ ਸੁਣੀ ਹੈ ਔਰ ਉਹਨਾਂ ਮੇਰਾ ਘੱਟੋ ਘੱਟ ਸੱਠ ਸੱਠ ਹਜ਼ਾਰ ਦੇ ਕਾਊਂਟਰ ਜਿਹੜੇ ਉਹਨਾਂ ਚੱਕ ਕੇ ਟਰਾਲੀਆਂ ਸੁੱਟ ਦਿੱਤੇ ਆ। ਮੈਂ ਹੁਣ ਇੱਕੋ ਹੀ ਮੰਗ ਕਰਦਾ, ਸਾਡਾ ਜਿਹੜਾ ਨੁਕਸਾਨ ਹੈ ਉਹ ਭਰਪਾਈ ਇਹੀ ਬੰਦਾ ਕਰੇਗਾ, ਨਾ ਕਿ ਅਸੀਂ ਕਿਸੇ ਹੋਰ ਪਾਸੇ ਜਾਣਾ।
ਜਨਾਬ, ਅੱਛਾ ਇਹ ਦੱਸੋ ਕਿ ਜਦੋਂ ਤੁਹਾਨੂੰ ਕੋਈ ਵਾ- ਪਹਿਲਾਂ ਕੋਈ ਵਾਰਨਿੰਗ ਦਿੱਤੀ ਹੈ ਜਾਂ ਕੋਈ ਅਨਾਉਂਸਮੈਂਟ ਕਰਾਈ ਹੈ ਕਿ
ਸਾਨੂੰ ਨਾ ਇੱਕੋ ਗੱਲ ਕਹੀ ਆ ਵੀ ਅਸੀਂ ਅਨਾਉਂਸਮੈਂਟ ਕਰਵਾ ਦਿੱਤੀ ਸੀਗੀ, ਜਦ ਕਿ ਹਮੇਸ਼ਾ ਜਦੋਂ ਵੀ ਅਨਾਉਂਸਮੈਂਟ ਹੁੰਦੀ ਆ ਉਹ ਇਹੀ ਹੁੰਦੀ ਆ ਵੀ ਜਿਹੜਾ ਛੇ ਫੁੱਟ ਤੋਂ ਬਾਹਰ ਸਮਾਨ ਹੈ ਉਹ ਚੱਕਦੇ ਆ।
ਉਹ ਵੀ ਨਹੀਂ ਹੋਈ ਅੱਜ, ਕਾਰਵਾਈ ਸਿੱਧੀ ਕਰੀ ਇਹਨਾਂ ਨੇ।
ਅੱਜ ਉਹ ਵੀ ਕੋਈ ਨਹੀਂ ਹੋਈ ਆ। ਜਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਕੋਈ ਨੋਟਿਸ ਦਿੱਤਾ ਤੁਸੀਂ, ਤਾਂ ਕਹਿੰਦੇ ਮੈਂ ਬਿਨਾਂ ਨੋਟਿਸ ਦਿੱਤੇ ਕਾਰਵਾਈ ਕਰ ਸਕਦਾ, ਮੈਂ ਮੌਕੇ ਦਾ ਅਫਸਰ ਹਾਂ।
ਜਿਹੜੀ ਇਹ ਯੈਲੋ ਲਾਈਨ ਜਿਹੜੀ ਖਿ- ਖਿੱਚੀ ਹੋਈ ਹੈ ਦੁਕਾਨਾਂ ਦੇ ਅੱਗੇ, ਇਹ ਪਾਰਕਿੰਗ ਲਈ ਹੈ ਜਾਂ ਸਮਾਨ ਰੱਖਣ ਲਈ ਹੈ?
ਇਹ ਸਮਾਨ ਦੇ ਲਈ ਨਹੀਂ ਹੈ, ਇਹ ਪਾਰਕਿੰਗ ਲਈ ਬਣਾਈ ਗਈ ਹੈ।
ਕਈ ਦੁਕਾਨਦਾਰਾਂ ਦਾ ਸਮਾਨ ਵੀ ਉੱਥੇ ਖੜਾ ਸੀਗਾ, ਉਹ ਉਹਦੇ ਬਾਰੇ
ਉਹ ਨਜਾਇਜ਼ ਹੈ, ਉਹ ਨਜਾਇਜ਼ ਹੈ। ਜਿਹੜੀ ਗੱਲ ਗਲਤ ਹੈ ਉਹ ਗਲਤ ਹੈ। ਜਿੱਥੇ ਉਹ ਪਾਰਕਿੰਗ ਦੇ ਬਾਹਰ ਸਮਾਨ ਪਿਆ ਹੋਏਗਾ ਉਹ ਚੱਕ ਸਕਦੇ ਆ, ਅਸੀਂ ਉਹਦਾ ਕੋਈ ਵਿਰੋਧ ਨਹੀਂ ਕਰਦੇ। ਸਾਨੂੰ ਸਿਰਫ ਜਿਹੜੀ ਛੇ ਫੁੱਟ ਜਗ੍ਹਾ ਦੇ ਅੰਦਰ ਦਿੱਤੀ ਹੋਈ ਜਗ੍ਹਾ ਦੇ ਵਿੱਚੋਂ ਸਾਡੇ ਸਮਾਨ ਨੂੰ ਅੱਜ ਇਹ ਪਹਿਲੀ ਵਾਰੀ ਸਾਡੇ ਨਾਲ ਹੋਈ ਆ। ਅਸੀਂ ਚਾਲੀ ਸਾਲ ਤੋਂ ਅਸੀਂ ਇੱਥੇ ਦੇ ਦੁਕਾਨਦਾਰ ਹਾਂ, ਸਾਡੇ ਨਾਲ ਪਹਿਲੀ ਵਾਰੀ ਧੱਕਾ ਕੀਤਾ ਇਸ ਇਨਸਾਨ ਨੇ ਔਰ ਸਾਨੂੰ ਕਹਿਣ ਦੇ ਬਾਵਜੂਦ ਵੀ ਉਹਨੇ ਇੱਕ ਨਹੀਂ ਸੁਣਵਾਈ ਕੀਤੀ।
ਸਰ, ਅੱਜ ਜਿਹੜੀ ਅਹ, ਜਿਵੇਂ ਸਮਾਨ ਬਾਹਰ ਪਿਆ ਸੀ ਦੁਕਾਨਾਂ ਦਾ, ਉਹ ਸਮਾਨ ਚੁੱਕਿਆ ਗਿਆ ਕੌਂਸਲ ਵੱਲੋਂ, ਨਗਰ ਕੌਂਸਲ ਵੱਲੋਂ, ਕੀ ਕਹਿੰਦੇ?
ਅੱਜ ਮੈਨੂੰ ਕਾਫੀ ਸਮੇਂ ਤੋਂ ਜਿਹੜੀਆਂ ਇੱਥੇ ਆਮ ਪਬਲਿਕ ਸੀ ਉਹਦੇ ਵੱਲੋਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਦੁਕਾਨਦਾਰ ਬਹੁਤ ਜ਼ਿਆਦਾ ਆਪਣਾ ਸਮਾਨ ਹੈ ਜਿਹੜਾ ਉਹ ਬਾਹਰ ਸੜਕ ਤੇ ਰੱਖ ਕੇ ਇਨਕਰੋਚਮੈਂਟ ਕੀਤੀ ਹੈ ਉਹਨਾਂ ਨੇ। ਅੱਜ ਨਗਰ ਕੌਂਸਲ ਵੱਲੋਂ ਇਹ ਡਰਾਈਵ ਚਲਾ ਕੇ ਅਸੀਂ ਉਹ ਸਾਰੇ ਵੀ ਜਿਨ੍ਹਾਂ ਦਾ ਸਮਾਨ ਬਾਹਰ ਸੀਗਾ, ਉਹ ਅਸੀਂ ਉਹਨਾਂ ਨੂੰ ਉੱਥੋਂ ਜ਼ਬਤ ਕੀਤਾ ਹੈਗਾ।
ਤੇ ਜਿਹੜਾ ਕਈ ਕੋਈ ਕਿ ਸਮਾਨ ਜਿਹੜੇ ਅਹ, ਅਹ, ਦੁਕਾਨਦਾਰ ਕਹਿੰਦੇ ਕਿ ਸਾਡਾ ਯੈਲੋ ਲਾਈਨ ਬਣੀ ਹੋਈ ਹੈ, ਉਹਨੂੰ ਉਹ ਪਾਰਕਿੰਗ ਸਮਝਦੇ ਆ ਜਾਂ ਉਹਨੂੰ ਕੀ ਸਮਝਣ ਉਹ?
ਯੈਲੋ ਲਾਈਨ ਪਾਰਕਿੰਗ ਵਾਸਤੇ ਹੁੰਦੀ ਹੈ ਜੀ, ਉਹਦੇ ਵਿੱਚ ਸਮਾਨ ਰੱਖਣਾ ਕੋਈ ਅਲਾਊ ਨਹੀਂ ਹੈਗਾ। ਯੈਲੋ ਲਾਈਨ ਪਾਰਕਿੰਗ ਗੱਡੀਆਂ ਜਿਹੜੀਆਂ ਮੋਟਰਸਾਈਕਲ ਆਉਂਦੇ ਨੇ, ਉਹਨਾਂ ਦੀ ਪਾਰਕਿੰਗ ਦੇ ਲਈ ਹੈਗੀ ਹੈ।
ਤੇ ਹੁਣ ਅਗਲੀ ਕਾਰਵਾਈ ਕੀ ਚੱਲ?
ਅਗਲੀ ਡਰਾਈਵੇ ਚਾਲੂ ਰਹੂ ਜੀ। ਆਪਣਾ ਅਹ, ਸਾਰਾ ਅਸੀਂ ਬਾਜ਼ਾਰ ਕਲੀਅਰ ਰੱਖਣਾ ਹੈਗਾ ਤਾਂ ਕਿ ਆਉਣ ਵਾਲੀ ਪਬਲਿਕ ਨੂੰ ਹੈ, ਜਿਹੜੀ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਹੈ, ਉਹ ਤਕਲੀਫ ਨਾ ਹੋਵੇ।
ਮਿਹਰਬਾਨੀ ਜੀ। ਸੋ ਇਹ ਸਰ ਦਾ ਕਹਿਣਾ ਕਿ ਜਿਹੜੀ ਇਹ ਮੁਹਿੰਮ ਚਾਲੂ ਰਹੂਗੀ ਤੇ ਦੁਕਾਨਦਾਰਾਂ ਦੇ ਨਾਲ ਗ- ਬੈਠ ਕੇ ਮੀਟਿੰਗ ਦੀ ਵੀ ਜਿਹੜੀ ਗੱਲ ਹੋਈ ਹੈ ਉਹ ਹੋਈ ਹੈ ਤੇ ਜੋ ਅਗਲੀ ਕਾਰਵਾਈ ਹੋਊਗੀ ਉਸ ਦਾ ਜਿਹੜਾ ਸਪਸ਼ਟ ਅਹ, ਹੋਊਗਾ, ਉਹ ਅੱਗੇ ਕਾਰਵਾਈ ਕੀਤੀ ਜਾਵੇਗੀ। Rozana Spokesman ਟੀਵੀ ਲਈ ਮਨਜੀਤ ਮਾਨ।